ਉਜਾੜ ਦੇਂਗਾ। ਤੈਨੂੰ ਇੰਨੇ ਕੀਮਤੀ ਵਸਤਰ ਮੈਂ ਪਾਉਣੀ ਆ, ਇੰਨੇ ਗਹਿਣੇ ਬੜੇ ਤੈਨੂੰ ਮਹਿੰਗੇ ਪਾਏ ਸਨ, ਜੇ ਤੂੰ ਏਦਾਂ ਕਰਨ ਲੱਗਿਆ, ਮੇਰਾ ਤੇ ਘਰ ਹੀ ਉੱਜੜ ਜਾਏਗਾ। ਮਹਾਰਾਜ ਜੀ ਨੇ 6.75 ਸਾਲ ਦੀ ਉਮਰ ਵਿੱਚ ਆਪਣੀ ਮਾਂ ਨੂੰ ਇਹ ਬਚਨ ਆਖੇ ਸਨ, ਮਾਤਾ, ਜਿੱਦਣ ਤੇਰਾ ਘਰ ਉੱਜੜ ਜਾਏਗਾ ਨਾ, ਮੇਰਾ ਹਿੰਦੁਸਤਾਨ ਉਦਣ ਸੁਖੀ ਵਸੇਗਾ। ਜਿੱਦਣ ਤੇਰਾ ਘਰ ਉੱਜੜ ਜਾਏਗਾ, ਬਿਲਕੁਲ ਉੱਜੜ ਜਾਏਗਾ ਤੇਰਾ ਘਰ, ਉਦਣ ਮੇਰਾ ਹਿੰਦੁਸਤਾਨ, ਮੇਰੇ ਹਿੰਦੁਸਤਾਨ ਦੇ ਵਾਸੀ, ਮੇਰੀ ਹਿੰਦੁਸਤਾਨ ਦੀ ਗਰੀਬ ਜਨਤਾ ਇਹ ਸੁਖੀ ਵਸੇਗੀ। ਸਾਧ ਸੰਗਤ, ਵੇਖੋ ਫਿਰ ਉਹੀ ਮਹਾਰਾਜ ਜੀ ਨੇ ਕੀਤਾ। ਇਹ ਆਨੰਦਾਂ ਨਾਲ ਵਸਾਇਆ ਹੋਇਆ ਸ਼ਹਿਰ, ਰੌਣਕਾਂ ਭਰਿਆ ਇਹ ਅਨੰਦਪੁਰ ਸਾਹਿਬ ਦਾ ਵਿਹੜਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਚੰਦ ਮਿੰਟਾਂ ਵਿੱਚ ਖਾਲੀ ਕਰ ਦਿੱਤਾ। ਲਗਾਓ ਨਹੀਂ ਨਾ ਹੈ। ਕਬੀਰ ਕਹਿੰਦਾ, ਇਹ ਇੱਕ ਅਨੰਦਪੁਰ ਸਾਹਿਬ ਦੀ ਧਰਤੀ, ਇਹ ਤਾਂ ਸਾਰੀ ਧਰਤੀ ਹੀ ਸਾਧ ਦੀ ਹੈ। ਸਗਲੀ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ, ਧਰਤੀ ਭਾਰ ਨਾ ਵਿਆਪੀ ਉਨਕੋ ਲਾਹੂ ਲਾਏ। ਭਗਤ ਕਬੀਰ ਜੀ ਕਹਿੰਦੇ ਆ, ਉਹ ਸਾਰੀ ਧਰਤੀ ਹੀ ਸਾਧ ਦੀ ਹੈ, ਇਹ ਤੇ ਤਸਕਰਾਂ ਨੇ।